ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰੋਜ਼ ਇੱਕ ਸ਼ਬਦ ਕਰਦੇ ਹਾਂ। ਤੇ ਇਹ ਸ਼ਬਦ ਦੀ ਫਰਮਾਇਸ਼ ਆਈ ਸਹਿਜਪ੍ਰੀਤ ਵੱਲੋਂ, ਤੋ ਗੱਲ ਹਉਮੈ ਦੀ ਹੈ, ਤੋ ਸ਼ਬਦ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਹਉਮੈ ਸਮਝ ਲਈਏ। ਸ਼ਬਦ ਹੈਗਾ ਵਡਹੰਸ ਮਹਿਲਾ ਤੀਜਾ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਇ ਨ ਵਸੈ ਇੱਕ ਠਾਏ। ਤੋ ਹਉਮੈ, ਹਉ ਦੋ ਅੱਖਰ ਆ, ਹਉ ਤੇ ਮੈਂ। ਹਉ ਮੈਨੇ ਵੀ ਮੈਂ ਆ ਤੇ ਮੈਂ ਮੇਰੇ ਵੀ ਮੈਂ ਆ। ਮੈਂ ਮੈਂ ਇਹ ਕੰਮ ਮੈਂ ਹੀ ਕੀਤਾ, ਸਾਰਾ ਪਰਿਵਾਰ ਮੈਂ ਹੀ ਚਲਾ ਰਿਹਾ, ਮੈਂ ਹੀ ਐਮਏ ਪਾਸ ਕੀਤੀ ਆ, ਮੈਨੂੰ ਪਤਾ ਮੈਂ ਕਿੱਦਾਂ ਕਰ ਰਿਹਾ, ਸਾਰਾ ਕੁਛ ਮੇਰੇ ਵੱਸ ਹੀ ਆ। ਉਹ ਮੈਂ ਜਿਹੜੀ ਆ ਉਹ ਅੰਦਰੋਂ ਜਾਂਦੀ ਨਹੀਂ, ਬੜੀ ਔਖੀ ਆ। ਸਭ ਤੋਂ ਔਖੀ ਹਉਮੈ ਜਿਸ ਦਿਨ ਚਲੀ ਗਈ ਉਸ ਦਿਨ ਅੰਦਰ ਪ੍ਰਕਾਸ਼ ਹੋ ਜਾਂਦਾ। ਪਰ ਵਾਹਿਗੁਰੂ ਸੂਖਸ਼ਮ ਹਉਮੈ ਹੈ, ਪਤਾ ਹੀ ਨਹੀਂ ਲੱਗਦਾ ਕਿੱਥੇ ਬੈਠੀ ਆ। ਦੇਖੋ ਨਾ, ਉਹਨੂੰ ਆਪਾਂ ਹੀ ਆ, ਆਪਾਂ ਚਾਹੁੰਦੇ ਹਉਮੈ ਨਿਕਲ ਜਾਏ, ਸਾਨੂੰ ਕਿਵੇਂ ਪਤਾ ਲੱਗੇ ਕਿ ਹਉਮੈ ਨਿਕਲ ਗਈ ਆ? ਇਹ ਤਾਂ ਗੁਰੂ ਸਾਹਿਬ ਦੇ ਹੱਥ 'ਚ ਆ ਖੇਡ। ਅਸੀਂ ਤਾਂ ਟਰਾਈ ਕਰਦੇ ਆ ਨਾ ਕਰੀਏ, ਪਰ ਕਿਤੇ ਨਾ ਕਿਤੇ ਅੰਦਰ ਬੈਠੀ ਆ ਹਉਮੈ ਤਾਂ ਬੜੇ। ਹੁਣ ਗੁਰੂ ਸਾਹਿਬ ਕਹਿੰਦੇ ਹਉਮੈ ਰੋਗ ਮਾਨਖ ਕੋ ਦੀਨਾ। ਉਹ ਜਿਹੜਾ ਰੋਗ ਲਾਇਆ ਉੱਤੋਂ ਧੁਰੋਂ ਹੀ, ਉਹ ਹਉਮੈ ਦਾ ਲਾਇਆ ਬੰਦੇ ਨੂੰ। ਜਦ ਰੋਗ ਵਾਹਿਗੁਰੂ ਨੇ ਲਾਇਆ ਤੇ ਅਸੀਂ ਕਿਵੇਂ ਉਹਨੂੰ ਪਰੇ ਕਰ ਸਕਦੇ ਹਾਂ? ਇਹ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਚੰਦਰੀ ਹਉਮੈ ਵੀ ਅੰਦਰ ਹੀ ਆ। ਇੱਕ ਮਾਇਆ ਦਾ ਪੁਤਲਾ ਆ, ਇੱਕ ਚੰਦਰੀ ਹਉਮੈ ਆ। ਤੋ ਹਉਮੈ ਨੂੰ ਕੱਢਣਾ ਆਪਣੇ ਹੱਥ ਵੱਸ ਨਹੀਂ ਹੈਗਾ। ਕੋ ਗੁਰੂ ਸਾਹਿਬ ਹੀ ਸਿਮਰਨ ਕਰਦੇ ਜਾਈਏ, ਕਰਦੇ ਜਾਈਏ, ਕਰਦੇ ਜਾਈਏ, ਤੇ ਕਦੇ ਮਾੜਾ ਮੋਟਾ ਟਿਕਾਓ ਗੁਰੂ ਸਾਹਿਬ ਦੇ ਦੇਣ, ਤੇ ਗੁਰੂ ਸਾਹਿਬ ਨੂੰ ਕਹੀਏ ਸੱਚੇ ਪਾਤਸ਼ਾਹ ਇਹ ਖੇਡ ਮੇਰੀ ਨਹੀਂ ਹੈਗੀ, ਤੁਹਾਡੀ ਆ। ਸਾਰਾ ਸਰੀਰ ਹਉਮੈ ਨਾਲ ਹੀ ਭਰਿਆ ਪਿਆ। ਤੇ ਗੁਰੂ ਸਾਹਿਬ ਹੀ ਬਖਸ਼ਿਸ਼ ਕਰਨ ਤੇ ਖੇਡ ਹੋ ਸਕਦੀ ਆ, ਨਹੀਂ ਤੇ ਖੇਡ ਬੜੀ ਔਖੀ ਆ। ਚਲੋ ਸ਼ਬਦ ਕਰਦੇ ਆ। ਸਾਰੀ ਖੇਡ ਹੀ ਗੁਰ ਪ੍ਰਸਾਦ ਆ। ਕਾਮ ਕਿਹੜਾ ਨਿਕਲ ਜਾਂਦਾ, ਹਉਮੈ ਤਾਂ ਬਹੁਤ ਵੱਡੀ ਆ, ਕਾਮ ਨਾਲੋਂ ਹਉਮੈ ਬਹੁਤ ਵੱਡੀ ਆ। ਕਾਮ ਤਾਂ ਨਿਕਲ ਜਾਂਦਾ, ਮਾੜੀ ਜਿਹੀ ਸੁਰਤੀ ਲੱਗੀ ਕਾਮ ਨਿਕਲ ਜਾਂਦਾ, ਕ੍ਰੋਧ ਨਿਕਲ ਜਾਂਦਾ, ਲੋਭ ਵੀ ਨਿਕਲ ਜਾਂਦਾ, ਹਉਮੈ ਨਹੀਂ ਜਾਂਦੀ। ਹਉਮੈ ਤਾਂ ਸਰੀਰ ਭਰਿਆ ਪਿਆ ਹਉਮੈ ਨਾਲ। ਚਲੋ ਸ਼ਬਦ ਕਰਦੇ ਹਾਂ।
ਵਡਹੰਸ ਮਹਿਲਾ ਤੀਜਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨ ਵਸੈ ਇੱਕ ਠਾਈ। ਹਾਂ, ਨਾਮ ਸਿਮਰਨ ਹੈ, ਨਾਮ ਵਿੱਚ ਬੜਾ ਸਹਿਜ ਹੈ, ਵਿਰਾਗ ਹੈ, ਵਿਚਾਰ ਹੈ, ਗੁਣ ਹੈ, ਦੈਵੀ ਗੁਣ ਹੈ ਉਹਦੇ ਵਿੱਚ। ਨਾਮ ਮਤਲਬ ਵਾਹਿਗੁਰੂ, ਵਾਹਿਗੁਰੂ ਦਾ ਨਾਮ ਦਾ ਮਤਲਬ ਵਾਹਿਗੁਰੂ ਹੀ ਹੈ ਨਾ। ਵਾਹਿਗੁਰੂ ਦਾ ਤੇ ਹਉਮੈ ਦਾ ਆਪਸ ਵਿੱਚ ਵਿਰੋਧ ਹੈ, ਲੜਾਈ ਹੈ, ਝਗੜਾ ਹੈ। ਇਹ ਦੋਵੇਂ ਇੱਕ ਸਰੀਰ ਵਿੱਚ ਨਹੀਂ ਵਸ ਸਕਦੇ। ਦੋਵੇਂ ਨਾ ਤੁਸੀਂ ਕਹੋ ਬਈ ਮੇਰੇ ਅੰਦਰ ਵਾਹਿਗੁਰੂ ਵੀ ਹੈਗਾ ਤੇ ਹਉਮੈ ਵੀ ਹੈਗੀ ਹੈ, ਨਹੀਂ, ਏਦਾਂ ਨਹੀਂ ਹੋ ਸਕਦਾ। ਤੁਹਾਡੇ ਅੰਦਰ ਨਾਮ ਸਿਮਰਨ ਦਾ ਟਿਕਾਊ ਵੀ ਹੈਗਾ ਤੇ ਹਉਮੈ ਵੀ ਹੈਗੀ ਆ, ਇਹ ਨਹੀਂ ਹੋ ਸਕਦਾ। ਤੁਹਾਨੂੰ ਪ੍ਰਕਾਸ਼ ਵੀ ਹੁੰਦਾ ਤੇ ਹਉਮੈ ਵੀ ਹੈਗੀ ਆ, ਇਹ ਨਹੀਂ ਹੋ ਸਕਦਾ। ਵਾਹਿਗੁਰੂ ਜਿੱਥੇ ਵਾਹਿਗੁਰੂ ਹੈ ਉੱਥੇ ਹਉਮੈ ਨਹੀਂ, ਜਿੱਥੇ ਹਉਮੈ ਹੈ ਉੱਥੇ ਵਾਹਿਗੁਰੂ ਨਹੀਂ। ਤੇ ਹਉਮੈ ਦੇ ਅਸੀਂ ਸਿਰ ਤੋਂ ਲੈ ਕੇ ਪੈਰ ਤੱਕ ਭਰੇ ਪਏ ਹਾਂ, ਇਸੇ ਕਰਕੇ ਵਾਹਿਗੁਰੂ ਨਹੀਂ ਆ ਰਿਹਾ, ਪ੍ਰਕਾਸ਼ ਨਹੀਂ ਹੋ ਰਿਹਾ। ਤੇ ਹਉਮੈ ਨਾਮੇ ਨਾਲ ਵਿਰੋਧ ਹੈ, ਹਉਮੈ ਦਾ ਰੱਬ ਨਾਲ ਵਿਰੋਧ ਹੈ, ਝਗੜਾ ਹੈ, ਲੜਾਈ ਹੈ। ਤੇ ਦੋਏ ਨ ਵਸੇ ਇੱਕ ਥਾਂ, ਦੋਵੇਂ ਇੱਕ ਹਿਰਦੇ ਵਿੱਚ, ਇੱਕ ਸਰੀਰ ਵਿੱਚ ਨਹੀਂ ਵਸ ਸਕਦੇ। ਇਹ ਗੱਲ ਪੁਆਇੰਟ ਬੜਾ ਨੋਟ ਕਰਨ ਵਾਲਾ ਹੈ। ਤਦੇ ਆਪਾਂ ਚਰਨ ਧੂੜ ਕਿਉਂ ਲੈਂਦੇ ਹਾਂ, ਜੂਠੇ ਭਾਂਡੇ ਕਿਉਂ ਮਾਂਜਦੇ ਹਾਂ? ਸੱਚੇ ਪਾਤਸ਼ਾਹ, ਮੇਰੇ ਅੰਦਰ ਸ਼ਾਇਦ ਹਉਮੈ ਹੋਏਗੀ, ਤੋ ਕਿਰਪਾ ਕਰੋ। ਉਹ ਹਉਮੈ ਜਿਹੜੀ ਹੈ ਜੂਠੇ ਭਾਂਡੇ ਨਹੀਂ ਮਾਂਜਣ ਦਿੰਦੀ, ਹਉਮੈ ਜਿਹੜੀ ਹੈ ਜੋੜਿਆਂ 'ਚ ਨਹੀਂ ਬਹਿਣ ਦਿੰਦੀ। ਆਪਾਂ ਬਹਿ ਜਾਂਦੇ ਹਾਂ, ਉਹ ਫਿਰ ਮਰ ਜਾਂਦੀ ਹੈ। ਹਉਮੈ ਨਹੀਂ ਚਾਹੁੰਦੀ ਕਿ ਜੋੜਿਆਂ 'ਚ ਬੈਠ ਕੇ ਚਰਨ ਧੂੜ ਲਵੇ। ਤੋ ਇਸ ਕਰਕੇ ਅਸੀਂ ਬੈਠਦੇ ਹੀ ਬੈਠਦੇ, ਸਾਨੂੰ ਗੁਰੂ ਸਾਹਿਬ ਦਾ ਹੁਕਮ ਆ ਕਿ ਉੱਥੇ ਹਉਮੈ ਮਰਨੀ ਆ ਜੂਠੇ ਭਾਂਡਿਆਂ ਵਿੱਚ, ਝਾੜੂ ਪੋਚੇ ਵਿੱਚ, ਲੰਗਰ ਦੀ ਸੇਵਾ ਵਿੱਚ, ਤੇ ਇੱਥੇ ਮਰਨੀ, ਇੱਥੇ ਬੈਠ। ਅਸੀਂ ਤਾਂ ਸਾਰਿਆਂ ਨੂੰ ਹੁਕਮ ਕਰਦੇ ਹਾਂ ਕਿ ਭਾਈ ਸਾਰੇ ਜੋੜਿਆਂ ਵਿੱਚ ਬੈਠੋ, ਚਰਨ ਧੂੜ ਲਵੋ। ਇਹ ਮਰਦੀ ਨਹੀਂ, ਮਰਦੀ ਮੁਰਦੀ ਨਹੀਂ, ਇਹ ਜੋੜਿਆਂ 'ਚ ਮਰਦੀ ਆ, ਸਿਰਫ ਜੋੜਿਆਂ ਵਿੱਚ। ਨਾਲ ਸਿਮਰਨ ਹੋਵੇ ਤੇ ਨਾਲ ਜੋੜਿਆਂ ਦੀ ਸੇਵਾ ਹੋਵੇ ਤਾਂ ਮਰਦੀ ਆ। ਔਖੀ ਆ, ਮਤਲਬ ਮਰਨ, ਜਿਸ ਦਿਨ ਮਰ ਗਈ ਉਦੋਂ ਦਰਸ਼ਨ ਹੋ ਜਾਣਾ। ਹਉਮੈ ਵਿੱਚ ਸੇਵਾ ਨਾ ਹੋਵੇ। ਦੇਖਿਆ, ਜੇ ਹਉਮੈ ਹੈ ਨਾ ਫਿਰ ਸੇਵਾ ਭਗਤੀ ਨਹੀਂ ਹੁੰਦੀ। ਹਾਂ, ਸੈਲਫਲੈਸ ਸੇਵਾ ਨਹੀਂ ਹੁੰਦੀ ਹਉਮੈ ਨਾਲ। ਸੈਲਫਲੈਸ, ਸੈਲਫਲੈਸ ਨੂੰ ਕੀ ਕਹਾਂਗੇ? ਮਤਲਬ ਸੈਲਫਲੈਸ ਸੇਵਾ ਨਹੀਂ ਹੁੰਦੀ ਤੇ ਸੇਵਾ ਭਗਤੀ ਵੀ ਨਹੀਂ ਹੁੰਦੀ, ਤਾਂ ਮਨ ਬਿਰਥਾ ਜਾਏ ਤੇ ਮਨ ਕੋਈ ਚੀਜ਼ ਹਾਸਲ ਨਹੀਂ ਕਰਦਾ, ਖਾਲੀ ਰਹਿ ਜਾਂਦਾ। ਮਨ ਨੇ ਅੰਦਰ ਸ਼ਬਦ ਲਿਜਾਣਾ ਹੈ, ਸਿਮਰਨ ਕਰਨਾ ਹੈ, ਅੰਦਰ ਵਸਣਾ ਹੈ, ਪਰ ਉਹ ਖਾਲੀ ਰਹਿ ਜਾਂਦਾ।
ਉਹਦੇ ਅੰਦਰ ਸ਼ਬਦ ਦਾ ਵਾਸਾ ਹੀ ਨਹੀਂ ਹੁੰਦਾ, ਨਾਮ ਦਾ ਵਾਸਾ ਹੀ ਨਹੀਂ ਹੁੰਦਾ, ਸਿਮਰਨ ਦਾ ਵਾਸਾ ਹੀ ਨਹੀਂ ਹੁੰਦਾ, ਉਹ ਬਿਰਥਾ ਹੀ ਚਲਾ ਜਾਂਦਾ ਹੈ। ਹਉਮੈ ਤੇ ਬੜੀ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਪਰ ਗੁਰੂ ਸਾਹਿਬ ਕਹਿੰਦੇ ਵੀ ਇਹਦਾ ਮਤਲਬ ਇਹ ਨਹੀਂ ਤੂੰ ਸਿਮਰਨ ਕਰ, ਹਰ ਚੇਤ ਬੋਲ ਵਾਹਿਗੁਰੂ ਵਾਹਿਗੁਰੂ, ਜੋੜਿਆਂ 'ਚ ਬੈਠ ਕੇ ਬੋਲ ਲਾ ਵਾਹਿਗੁਰੂ, ਚੌਂਕੜੀ ਲਾ ਕੇ ਬੋਲ ਲਾ, ਸਵੇਰੇ ਉੱਠ ਕੇ ਬੋਲ ਲਾ, ਸ਼ਾਮੀ ਸੌਣ ਲੱਗਿਆਂ ਬੋਲ ਲਾ, ਬੋਲ ਵਾਹਿਗੁਰੂ, ਹਰ ਚੇਤ ਵਾਹਿਗੁਰੂ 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 ਵਾਹਿਗੁਰੂ। ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਕਮਾਈ ਹੁੰਦੀ ਹੈ ਵਾਹਿਗੁਰੂ, ਜਿਵੇਂ ਆਪਾਂ ਨੌਕਰੀ ਕਰ ਰਹੇ ਹਾਂ, ਸ਼ਬਦ ਦੀ ਕਮਾਈ ਤੋਂ ਭਾਵ ਹੁੰਦਾ ਹੈ ਕਿ ਚਾਰ ਘੰਟੇ ਸਿਮਰਨ ਕਰ, ਇਹ ਸ਼ਬਦ ਦੀ ਕਮਾਈ ਕਰ। ਵਾਹਿਗੁਰੂ ਚਾਰ ਘੰਟੇ ਵਾਹਿਗੁਰੂ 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 ਵਾਹਿਗੁਰੂ। ਇਹ ਗੁਰੂ ਸਾਹਿਬ ਨੇ ਕਿਹਾ ਤਾਂ ਮਰੂਗੀ। ਚਾਰ ਘੰਟੇ ਗੁਰ ਕਾ ਸ਼ਬਦ ਕਮਾਏ, ਇਸ ਵਾਹਿਗੁਰੂ ਸਿਮਰਨ ਦੀ ਕਮਾਈ ਕਰ। ਕਮਾਈ ਮੈਨੇ ਜ਼ਿਆਦਾ ਸਿਮਰ। ਪਹਿਲਾਂ ਵੀ ਕਿਹਾ ਹਰ ਚੇਤ ਮਨ ਮੇਰੇ, ਵੀ ਸਿਮਰਨ ਕਰ, ਕਹਿੰਦੇ ਨਹੀਂ ਜ਼ਿਆਦਾ ਕਰ। ਹੁਕਮ ਮੰਨੇ ਤਾਂ ਹਰ ਮਿਲੇ, ਤਾਂ ਵਿੱਚੋਂ ਹਉਮੈ ਜਾਏ। ਹੁਕਮ ਕਹਿਣਾ ਸੌਖਾ ਵਾਹਿਗੁਰੂ ਜੀ। ਹੁਕਮ ਪਤਾ ਕੀ ਹੁੰਦਾ? ਜਦੋਂ ਤੁਸੀਂ ਨਿਰੋਲ, ਤੁਹਾਨੂੰ ਸਹਿਜ ਆ ਗਿਆ, ਤੁਹਾਡੇ ਅੰਦਰੋਂ ਕਾਮ ਕ੍ਰੋਧ ਚਲਾ ਗਿਆ, ਤੁਹਾਡਾ ਸੁਭਾਅ ਗੁਰੂ ਨਾਨਕ ਵਰਗਾ ਹੋ ਗਿਆ, ਤੁਹਾਨੂੰ ਪਤਾ ਲੱਗਦਾ ਹੈ ਮੈਂ ਛੋਟਾ ਵਾਹਿਗੁਰੂ ਹਾਂ, ਉਹ ਵੱਡਾ ਵਾਹਿਗੁਰੂ ਹੈ, ਤੇ ਫਿਰ ਉਹਦੇ ਹੁਕਮ ਵਿੱਚ ਹੀ ਰਹਿੰਦੇ ਹਾਂ। ਤਾਂ ਤੂੰ ਉਹਨੂੰ ਕਹਿੰਦੇ ਹੁਕਮ। ਤਤੀ ਤਵੀ ਤੇ ਬਹਿ ਜਾ, ਬਹਿ ਗਿਆ ਬਾਬਾ ਜੀ, ਬਹਿ ਗਏ, ਰੱਬ ਹੀ ਬੈਠ ਗਿਆ, ਬੰਦ ਬੰਦ ਕੱਟਿਆ ਗਿਆ, ਕੱਟਿਆ ਗਿਆ। ਤਾਂ ਬੱਚੇ ਨੀਹਾਂ ਵਿੱਚ ਚਿਣਾ ਤੇ, ਜੇ ਤੁਹਾਡੇ ਚਿਣਾ ਦਿੱਤੇ ਜਾਣ ਤੇ ਉਹਨੂੰ ਕਹਿੰਦੇ ਹੁਕਮ। ਉਹ ਤਾਂ ਗੁਰੂ ਸਾਹਿਬ ਨੇ ਚਿਣਾ ਤੇ, ਜੇ ਤੁਹਾਡੇ ਸਾਡੇ ਮੇਰੇ ਬੱਚੇ ਨੂੰ ਚਿਣਾ ਦਿੱਤਾ ਜਾਏ ਜਾਂ ਸ਼ਹੀਦੀ ਹੋ ਜਾਏ ਤੇ ਉਹਨੂੰ ਕਹਿੰਦੇ ਹੁਕਮ। ਖਿੜੇ ਮੱਥੇ ਸਹਾਰਨਾ, ਸ਼ਹੀਦੀ ਪੰਥ ਲਈ ਹੋਵੇ, ਖਿੜੇ ਮੱਥੇ ਸਹਾਰਨਾ, ਉਹਨੂੰ ਕਹਿੰਦੇ ਹੁਕਮ। ਵਾਹਿਗੁਰੂ ਤੇਰਾ ਹੁਕਮ ਸੀ, ਮੇਰੇ ਬੱਚੇ ਦੀ ਸ਼ਹੀਦੀ ਹੋ ਗਈ ਆ, ਤੇਰਾ ਹੁਕਮ ਸੀ। ਸੋ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਤੋ ਹੁਕਮ ਇੱਕ ਬੜੀ ਪੀ ਐਚ ਡੀ ਕਲਾਸ ਆ। ਹੁਕਮ ਹੁੰਦਾ ਤੁਹਾਡਾ ਸੁਭਾਅ ਰੱਬ ਨਾਲ ਮਿਲ ਗਿਆ, ਜੋ ਹੋ ਰਿਹਾ ਠੀਕ ਹੋ ਰਿਹਾ, ਬਸ। ਜੰਮਣ ਮਰਨਾ ਹੁਕਮ ਹੈ। ਮਰੇ ਤੇ ਰੋਣਾ ਨਹੀਂ, ਜੰਮਣ ਤੇ ਹੱਸਣਾ ਨਹੀਂ, ਜੰਮਣ ਤੇ ਢੋਲ ਢਮਾਕਾ ਨਹੀਂ ਕਰਨਾ, ਮਰਨ ਤੇ ਰੋਣਾ ਨਹੀਂ। ਜੰਮਣ ਮਰਨਾ ਹੁਕਮ ਹੈ। ਇਹ ਗੱਲ ਮੰਨਣੀ, ਹੁਕਮ ਨੂੰ ਸਮਝੋ। ਹੁਕਮ ਮੰਨੇ ਤਾਂ ਹਰ ਮਿਲੇ, ਵਾਹਿਗੁਰੂ ਮਿਲ ਗਿਆ, ਤੁਹਾਡਾ ਸੁਭਾਅ ਹੀ ਵਾਹਿਗੁਰੂ ਨਾਲ ਮਿਲ ਗਿਆ।
ਤਾਂ ਵਿੱਚੋਂ ਹਉਮੈ ਜਾਏ, ਤਾਂ ਅੰਦਰੋਂ ਹਉਮੈ ਨਿਕਲ ਜਾਂਦੀ ਆ। ਹਉਮੈ ਦਾ ਮਤਲਬ ਤੁਸੀਂ ਸਰੀਰ ਛੱਡ ਦਿੱਤਾ ਆ। ਕਿਉਂ? ਸਾਰਾ ਸਰੀਰ ਹੀ ਹਉਮੈ ਆ। ਸਰੀਰ ਛੱਡਾਂਗੇ ਤੇ ਹਉਮੈ ਜਾਊਗੀ ਨਾ। ਹਉਮੈ ਸਭ ਸਰੀਰ ਹੈ, ਅੱਗੇ ਆ ਹੀ ਗਿਆ। ਹਉਮੈ ਸਭ ਸਰੀਰ ਹੈ, ਹਉਮੈ ਓਪਤ ਹੋਏ। ਆਪਣਾ ਜਨਮ ਜਿਹੜਾ ਹੋਇਆ ਨਾ, ਹਉਮੈ ਕਰਕੇ ਹੀ ਹੋਇਆ। ਹਉਮੈ ਚ ਜੰਮਿਆ, ਮਰਨਾ ਵੀ ਹਉ ਵਿੱਚ ਹੀ ਆ। ਹਉਮੈ ਸਭ ਸਰੀਰ ਹੈ, ਪੈਰ ਤੋਂ ਲੈ ਕੇ ਸਿਰ ਤੱਕ ਹਉਮੈ ਦਾ ਭਰਿਆ ਪਿਆ। ਤੇ ਹਉਮੈ ਓਤਪਤ ਹੋਏ। ਉਹ ਭਾਈ ਇਹ ਜੰਮਣ ਮਰਨ ਜਿਹੜਾ ਨਾ, ਹਉਮੈ ਵਿੱਚ ਹੀ ਹੁੰਦਾ। ਇਹ ਸਾਰਾ ਹਉਮੈ ਦੀ ਖੇਡ ਹੀ ਆ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁੱਝ ਨਾ ਸਕੇ ਕੋਈ। ਹਉਮੈ ਇੱਕ ਬਹੁਤ ਘੁੱਪ ਹਨੇਰਾ ਆ। ਜੇ ਅੰਦਰ ਹਉਮੈ ਆ ਤੇ ਕੁਝ ਵੀ ਸਮਝ ਨਹੀਂ ਆਉਣੀ, ਕੋਈ ਰੱਬ ਦੀ ਗੱਲ ਸਮਝ ਨਹੀਂ ਆਉਣੀ, ਬਾਣੀ ਦੀ ਗੱਲ ਸਮਝ ਨਹੀਂ ਆਉਣੀ, ਬੁੱਝ ਨਾ ਸਕੇ ਕੋਈ, ਕੁਝ ਵੀ ਸਮਝ ਨਹੀਂ ਆਉਣਾ, ਆਉਣਾ ਹੀ ਕੱਖ ਨਹੀਂ ਸਮਝ। ਬੁੱਝ ਨਾ ਸਕੇ ਕੋਈ, ਕੱਖ ਨਹੀਂ ਸਮਝ ਆਉਣਾ, ਘੁੱਪ ਹਨੇਰਾ ਆ। ਤੇ ਹਉਮੈ ਦੇ ਕਾਰਨ ਮਨੁੱਖ ਨੂੰ ਰੱਬ ਦੀ ਸਮਝ ਆ ਹੀ ਨਹੀਂ ਸਕਦੀ। ਹਉਮੈ ਵਿੱਚ ਭਗਤ ਨਾ ਹੋਵੀ, ਹੁਕਮ ਨਾ ਬੁੱਝਿਆ ਜਾਏ। ਹਉਮੈ ਹੈ ਤੇ ਭਗਤੀ ਨਹੀਂ ਹੋਣੀ, ਸਿਮਰਨ ਤੇ ਬੈਠ ਨਹੀਂ ਹੋਣਾ, ਮਨ ਟਿਕਣਾ ਨਹੀਂ। ਹਉਮੈ ਨੇ ਤੁਹਾਨੂੰ ਬਹਿਣ ਹੀ ਨਹੀਂ ਦੇਣਾ, ਤੁਸੀਂ ਬੈਠ ਹੀ ਨਹੀਂ ਸਕਦੇ। ਤੇ ਹੁਕਮ ਨਾ ਬੁੱਝਿਆ ਜਾਏ, ਮੇਰਾ ਸੁਭਾਅ ਰੱਬ ਨਾਲ ਕਿਵੇਂ ਮਿਲ ਜਾਏ, ਇਹ ਨਹੀਂ ਸਮਝ ਆਉਣੀ ਗੱਲ। ਹੁਕਮ ਨਾ ਬੁੱਝਿਆ ਜਾਏ, ਇਹ ਗੱਲ ਸਮਝ ਨਹੀਂ ਆਉਣੀ। ਇਹ ਬਿਲਕੁਲ ਹੁਕਮ ਨਾ, ਉਹਦੇ ਹੁਕਮ ਦੀ ਗੱਲ ਹੀ ਨਹੀਂ ਸਮਝ ਆਉਂਦੀ। ਹਉਮੈ ਵਿੱਚ ਜੀਉ ਬੱਧ ਹੈ, ਜੀਉ ਜੀਵਾਤਮਾ, ਜੀਵਾਤਮਾ ਗੁਰੂ ਨਾਨਕ। ਜੇ ਹਉਮੈ ਆ ਤੇ ਗੁਰੂ ਨਾਨਕ ਦਾ ਬੰਨਿਆ ਪਿਆ, ਤੇ ਜੀਵਾਤਮਾ ਕੋਲ ਹੀ ਦੈਵੀ ਗੁਣ ਨੇ। ਇਹ ਸਰੀਰ ਤਾਂ ਅੱਗੇ ਹੀ ਗੰਦਾ ਨਾਲਾ, ਸੋ ਗੰਦੇ ਨਾਲੇ ਨੇ, ਹਉਮੈ ਨੇ। ਜੇ ਹਉਮੈ ਹੀ ਆ ਤੇ ਉਹਨੇ ਜੀਉ ਨੂੰ, ਗੁਰੂ ਨਾਨਕ ਨੂੰ ਬੰਨਿਆ ਪਿਆ, ਉਹ ਲੋਕ ਨਹੀਂ ਖੁੱਲਾ ਨਾ, ਉਹ ਬੰਨਿਆ ਪਿਆ ਉਹਨੂੰ ਕਹਿੰਦੇ, ਬੰਧਨ ਇਹਨੂੰ ਹੀ ਕਹੀਦਾ। ਤੇ ਜਦ ਜੀਉ ਹੀ ਬੰਨਿਆ ਪਿਆ, ਗੁਰੂ ਨਾਨਕ ਬੰਨਿਆ ਪਿਆ, ਰੱਬ ਬੰਨਿਆ ਪਿਆ, ਤੇ ਨਾਮ ਨਾ ਵਸੇ ਮਨ ਆਏ, ਤੇ ਨਾਮ ਕਿੱਥੋਂ ਆ ਜਾਣਾ? ਉਹ ਤਾਂ ਹਉਮੈ ਹੀ ਹਉਮੈ ਆ। ਫਿਰ ਜਦੋਂ ਉਹਨੇ ਜੀਵਾਤਮਾ ਨੂੰ, ਰੱਬ ਨੂੰ, ਗੁਰੂ ਨਾਨਕ ਨੂੰ ਬੰਨ ਲਿਆ, ਉਹ ਤਾਂ ਉਹਦੇ ਵਾਸੇ ਚ ਹੋ ਗਿਆ, ਸਰੀਰ ਦੇ ਵਾਸੇ ਚ ਹੋ ਗਿਆ। ਤੇ ਉਹ ਲੇਲੇ ਕੋ ਚੁੰਘੇ ਨਿਤ ਭੇਡ ਹੋ ਗਿਆ। ਸਮਝ ਗਿਆ ਗੱਲ? ਗੁਰੂ ਨਾਨਕ ਨੇ ਸਰੀਰ ਨੂੰ ਚਲਾਉਣਾ ਸੀ, ਇਹ ਮਾਲਕ ਆ। ਉਹ ਹਉਮੈ ਨੇ ਗੁਰੂ ਨਾਨਕ ਨੂੰ ਤੇ ਰੱਬ ਨੂੰ ਬੰਨ ਲਿਆ। ਜੀਉ ਜੀਉ ਬੱਧ, ਨਾਮ ਨਾ ਵਸੇ ਆਏ। ਹੁਣ ਨਾਮ ਅੰਦਰ ਵੜਨ ਚ ਵਸ ਹੀ ਨਹੀਂ ਸਕਦਾ, ਉਹ ਦਰਵਾਜ਼ਾ ਹੀ ਨਹੀਂ ਖੁੱਲਾ। ਤੇ ਨਾਨਕ ਸਤਿਗੁਰੂ ਮਿਲਿਆ ਹਉਮੈ ਗਈ ਤਾਂ ਸੱਚ ਵਸਿਆ ਮਨ ਆਏ। ਹਾਂ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਛਕੀਏ, ਕੁਰਹਿਤ ਛੱਡੀਏ, ਰਹਿਤ ਰੱਖੀਏ, ਸਤਿਗੁਰੂ ਨੂੰ ਮਿਲੀਏ, ਦਸਾਂ ਪਾਤਸ਼ਾਹਾਂ ਦਾ ਮਿਲਾਪ ਹੋ ਜਾਂਦਾ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਲ ਪੈਂਦੇ ਆ। ਸਤਿਗੁਰੂ ਮਿਲਿਆ ਹਉਮੈ ਗਈ ਤੇ ਗੁਰੂ ਸਾਹਿਬ ਨੂੰ ਕਹੀਏ, ਸੱਚੇ ਪਾਤਸ਼ਾਹ, ਖੇਡ ਤੇਰੀ ਆ, ਮੇਰੀ ਨਹੀਂ। ਮੈਨੂੰ ਕਿਹੜੀ ਦਿਸਦੀ ਆ? ਮੈਨੂੰ ਕੋਈ ਦਿਸਦੀ ਆ ਕਿੱਥੇ ਹਉਮੈ? ਮੈਂ ਕਿਵੇਂ ਇਹਨੂੰ ਦੂਰ ਕਰ ਸਕਦਾ? ਕੋਈ ਕੁੱਤਾ ਬਿੱਲਾ ਥੋੜ੍ਹੀ ਹੈ, ਇਹਨੂੰ ਦੂਰ ਕਰ ਦਿਓ। ਵਾਹਿਗੁਰੂ ਜੀ, ਇਹ ਸੂਖਸ਼ਮ ਖੇਡ ਆ। ਤੋ ਸਤਿਗੁਰੂ ਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਅੰਮ੍ਰਿਤਧਾਰੀ ਹੋ ਗਿਆ, ਕੁਰਹਿਤ ਛੱਡ ਦਿੱਤੀ ਆ, ਰਹਿਤ ਰੱਖ ਲਈ ਆ, ਸਵੇਰੇ ਸਿਮਰਨ ਕਰਦਾ, ਗੁਰਦੁਆਰੇ ਜਾਨਾ, ਬਾਣੀ ਵਿਚਾਰਦਾ, ਜੂਠੇ ਭਾਂਡੇ ਵੀ ਮਾਂਜਦਾ, ਚਰਨ ਧੂੜ ਵੀ ਲੈਨਾ, ਕਿਰਪਾ ਕਰੋ ਇਹ ਵਿੱਚੋਂ ਹਉਮੈ ਨਿਕਲ ਜਾਏ, ਕਿਰਪਾ ਕਰੋ। ਤਾਂ ਸਤਿਗੁਰੂ ਮਿਲਿਆ ਹਉਮੈ ਗਈ ਤਾਂ ਸੱਚ ਵਸਿਆ ਤੇ ਅੰਦਰ ਪ੍ਰਕਾਸ਼ ਹੋਊਗਾ, ਅੰਦਰ ਪ੍ਰਕਾਸ਼ ਹੋ ਜਾਊਗਾ। ਬਹੁਤ ਨਿਮਰਤਾ ਰੱਖਣੀ ਪੈਂਦੀ ਆ, ਬਹੁਤ ਮੈਂ ਮੈਂ ਵਾਲੀ ਗੱਲ ਕੋਈ ਨਹੀਂ। ਹਰ ਵੇਲੇ ਕੋਈ ਬੁਲਾਇਆ, ਹਾਂਜੀ ਕਾਕਾ ਜੀ ਇਹ ਕੰਮ, ਸੱਤ ਬਚਨ ਜੀ, ਅੱਛਾ ਜੀ, ਠੀਕ ਹੈ ਜੀ। ਬੜੀ ਨਿਮਰਤਾ ਰੱਖਣੀ ਪੈਂਦੀ ਹੈ ਤਾਂ ਕਿ ਹਉਮੈ ਦਾ ਇੱਕ ਅੰਸ਼ ਵੀ ਨਾ ਉੱਤੇ ਆ ਜਾਏ। ਇਹ ਗੱਲ ਖਿਆਲ ਰੱਖਣਾ। ਸੱਚ ਕਮਾਵੇ ਸੱਚ ਰਹੇ, ਸੱਚੇ ਸੇਵ ਸਮਾਏ। ਸੱਚ ਕਮਾਵੇ, ਸੱਚ ਦੀ ਵਾਹਿਗੁਰੂ ਸਿਮਰਨ ਦੀ ਕਮਾਈ ਕਰੇ, ਸਦਾ ਨਾਮ ਹੀ ਜਪਦਾ ਰਹੇ ਤੇ ਨਾਮ ਸਿਮਰਨ ਦੀ ਕਮਾਈ ਕਰਦਾ ਰਹੇ ਤੇ ਸੱਚ ਵਿੱਚ ਹੀ ਟਿਕਿਆ ਰਹੇ, ਵਾਹਿਗੁਰੂ ਵਿੱਚ ਹੀ, ਤੇ ਸੱਚੇ ਸੇਵ ਕਮਾਏ ਤੇ ਉਹਦੇ ਵਿੱਚ ਹੀ ਸਮਾ ਜਾਏ। ਨਾਮ ਵਿੱਚ ਵਾਹਿਗੁਰੂ ਕਰਦਾ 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 ਵਾਹਿਗੁਰੂ ਵਿੱਚ ਸਮਾ ਜਾਏ। ਇਹ ਆ ਖੇਡ। ਹਉਮੈ ਤਾਂ ਜਾਂਦੀ ਆ। ਵਾਹਿਗੁਰੂ ਕਰਦੇ ਕਰਦੇ ਵਾਹਿਗੁਰੂ ਹੋ ਜਾਓ, ਵਾਹਿਗੁਰੂ ਕਰਦੇ ਕਰਦੇ ਸਰੀਰ ਛੱਡੋ। ਗੁਰੂ ਸਾਹਿਬ ਨੂੰ ਕਹੋ, ਸੱਚੇ ਪਾਤਸ਼ਾਹ, ਮੈਨੂੰ ਮੁਕਤੀ ਦੇ ਦੇ ਸਰੀਰ ਤੋਂ, ਕਿਰਪਾ ਕਰ ਦੇ, ਮੈਨੂੰ ਮੁਕਤੀ ਦੇ ਦੇ, ਮੈਨੂੰ ਬਾਹਰ ਕੱਢ ਲਾ। ਉਹਦੇ ਹਮੇਸ਼ਾ ਅਰਦਾਸਾਂ ਕਰਦੇ ਜਾਓ ਤਾਂ ਗੁਰੂ ਸਾਹਿਬ ਕੰਮ ਕਰ ਦਿੰਦੇ। ਬਾਹਰ ਨਿਕਲਣਾ ਹੀ ਤੱਤ ਆ। ਸਰੀਰ ਨੂੰ ਛੱਡ ਕੇ ਗੁਰੂ ਨਾਨਕ ਬਾਹਰ ਆ ਜਾਏ, ਹੋ ਗਿਆ ਕੰਮ। ਤੇ ਅਰਦਾਸਾਂ ਕਰੋ, ਗੁਰੂ ਸਾਹਿਬ ਕਰ ਦੇਣਗੇ।